ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Punjab punjabi ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਭਾਈ ਬਹਿਲੋ ਜੀ ਇੱਕ ਮਹਾਨ ਮਹਾਂਪੁਰਖ ਸਨ। ਭਾਈ ਬਹਿਲੋ ਜੀ, ਜਿਨ੍ਹਾਂ ਨੇ ਪੰਜਵੀਂ ਪਾਤਸ਼ਾਹੀ ਗੁਰੂ ਅਰਜਨ ਦੇਵ ਜੀ ਤੋਂ ਗੁਰਮੁਖੀ ਦੀ ਦਾਤ ਪ੍ਰਾਪਤ ਕਰਕੇ ਮਾਲਵੇ ਦੇ ਇਲਾਕੇ ਵਿੱਚ ਨਾਮ ਦੇ ਛਿੱਟੇ ਮਾਰੇ, ਸਾਂਝਾ ਉਪਦੇਸ਼ ਦਿੱਤਾ। ਮਾਲਵੇ ਦੇ ਜ਼ਿਲ੍ਹੇ ਮਾਨਸਾ ਵਿਖੇ ਇੱਕ ਪਿੰਡ ਹੈ ਫਫੜੇ ਭਾਈਕੇ। ਇਹ ਪਿੰਡ ਪਹਿਲਾਂ ਪਟਿਆਲਾ ਰਿਆਸਤ ਵਿੱਚ ਸੀ। ਇਸ ਸੁਭਾਗੇ ਪਿੰਡ ਵਿੱਚ ਚੌਧਰੀ ਅੱਲਾ ਦਿੱਤਾ ਸਾਧੂ ਦੇ ਘਰ 1610 ਸੰਮਤ ਨੂੰ ਭਾਈ ਬਹਿਲੋ ਜੀ ਦਾ ਜਨਮ ਹੋਇਆ। ਭਾਈ ਬਹਿਲੋ ਜੀ ਦਾ ਪਰਿਵਾਰ ਇੱਕ ਮੁਸਲਿਮ ਪੀਰ ਸਖੀ ਸਰਵਰ ਦਾ ਉਪਾਸ਼ਕ ਸੀ। ਸ਼ੁਰੂ ਵਿੱਚ ਆਪ ਜੀ ਵੀ ਉਹਨਾਂ ਤੋਂ ਬਹੁਤ ਪ੍ਰਭਾਵਿਤ ਸਨ, ਪਰ ਸੰਮਤ 1640 ਵਿੱਚ ਆਪ ਜੀ ਅੰਮ੍ਰਿਤਸਰ ਗਏ। ਉੱਥੇ ਹੀ ਆਪ ਜੀ ਦਾ ਮਿਲਾਪ ਸ੍ਰੀ ਗੁਰੂ ਅਰਜਨ ਦੇਵ ਜੀ ਨਾਲ ਹੋਇਆ। ਗੁਰੂ ਜੀ ਉਸ ਸਮੇਂ ਰਾਮਦਾਸ ਸਰੋਵਰ ਦੀ ਸੇਵਾ ਕਰਵਾ ਰਹੇ ਸੀ। ਗੁਰੂ ਜੀ ਦੇ ਦਰਸ਼ਨ ਕਰਕੇ ਆਪ ਦੇ ਮਨ ਤੇ ਡੂੰਘਾ ਪ੍ਰਭਾਵ ਪਿਆ। ਗੁਰੂ ਜੀ ਦੇ ਦਰਸ਼ਨਾਂ 'ਚੋਂ ਆਪ ਜੀ ਨੂੰ ਪ੍ਰਤੱਖ ਹਰੀ ਦੇ ਦਰਸ਼ਨ ਹੋਏ। ਆਪ ਜੀ ਨੇ ਜੀਵਨ ਦੇ ਸਾਰੇ ਸੁੱਖ ਤਿਆਗ ਕੇ ਗੁਰੂ ਜੀ ਸਿੱਖਿਆ ਅਨੁਸਾਰ ਜੀਵਨ ਜਿਉਣ ਦਾ ਸੰਕਲਪ ਲਿਆ। ਅੰਮ੍ਰਿਤਸਰ ਵਿੱਚ ਆਪ ਜੀ ਸਰੋਵਰ ਦੀ ਸੇਵਾ ਵਿੱਚ ਜੁਟ ਗਏ ਤੇ ਸਰੋਵਰ ਲਈ ਇੱਟਾਂ ਦੀ ਜ਼ਰੂਰਤ ਪਈ। ਆਪ ਜੀ ਵੀ ਉੱਥੇ ਸੇਵਾ ਵਿੱਚ ਲੱਗ ਗਏ। ਇੱਕ ਦਿਨ ਸੇਵਾ ਕਰਦੇ ਆਪ ਜੀ ਨੂੰ ਇੱਕ ਘੁਮਿਆਰ ਨੇ ਦੱਸਿਆ ਕਿ ਆਪੇ ਵਿੱਚ ਜੇਕਰ ਕੂੜਾ ਕਰਕਟ ਤੇ ਗੰਦਾ ਮੈਲਾ ਪਾਇਆ ਜਾਵੇ ਤਾਂ ਇੱਟਾਂ ਵਧੀਆ ਪੱਕਦੀਆਂ ਨੇ। ਆਪ ਜੀ ਨੇ ਪੂਰੇ ਸ਼ਹਿਰ ਵਿੱਚੋਂ ਕੂੜਾ ਕਰਕਟ ਆਦਿ ਇਕੱਠਾ ਕਰਕੇ ਗੱਡੇ ਨਾਲ ਢੋ ਕੇ ਆਵੇ ਵਿੱਚ ਪਾਇਆ। ਜਦੋਂ ਗੁਰੂ ਜੀ ਦੀ ਹਾਜ਼ਰੀ ਵਿੱਚ ਆਵਾ ਖੋਲ੍ਹਿਆ ਗਿਆ ਤਾਂ ਲਾਲਾਂ ਵਰਗੀਆਂ ਲਾਲ ਇੱਟਾਂ ਵੇਖ ਕੇ ਗੁਰੂ ਜੀ ਬਹੁਤ ਪ੍ਰਸੰਨ ਹੋਏ। ਗੁਰੂ ਜੀ ਨੇ ਆਪ ਜੀ ਨੂੰ ਆਪਣੇ ਕੋਲ ਬੁਲਾਇਆ ਤੇ ਆਪਣੇ ਮੁਖ ਬਿੰਦ 'ਚੋਂ ਫਰਮਾਇਆ, ਕਬਹੂੰ ਤੁਮਰੋ ਬਚਨ ਨਾ ਟਲੇ ਭਾਈ ਬਹਿਲੋ, ਤੇਰੀ ਘਾਲ ਥਾਏ ਪਈ ਐ। ਭਾਈ ਬਹਿਲੋ, ਤੂੰ ਬੜੀ ਖਾਖੜੀ ਕਾਰ ਕਮਾਈ ਐ। ਭਾਈ ਬਹਿਲੋ, ਤੂੰ ਮੇਰੇ ਮਨ ਨੂੰ ਮੋਹ ਲਿਆ ਏ। ਭਾਈ ਬਹਿਲੋ, ਤੂੰ ਮੇਰਾ ਹੋਇਆ ਤੇ ਮੈਂ ਤੇਰਾ ਹੋਇਆ। ਇਸ ਤੋਂ ਬਾਅਦ ਆਪ ਜੀ ਗੁਰੂ ਸਾਹਿਬ ਜੀ ਦੀ ਨਿਰੰਤਰ ਸੇਵਾ ਕਰਦੇ ਰਹੇ। ਇੱਕ ਦਿਨ ਗੁਰੂ ਜੀ ਨੇ ਆਪ ਨੂੰ ਆਪਣੇ ਕੋਲ ਬੁਲਾਇਆ ਤੇ ਕਿਹਾ ਕਿ ਭਾਈ ਬਹਿਲੋ, ਤੇਰੀ ਸੇਵਾ ਪ੍ਰਵਾਨ ਹੈ ਤੇ ਤੂੰ ਹੁਣ ਆਪਣੇ ਪਿੰਡ ਫਫੜੇ ਭਾਈ ਜਾ ਕੇ ਮਾਲਵੇ ਇਲਾਕੇ ਸਿੱਖੀ ਦਾ ਪ੍ਰਚਾਰ ਕਰੋ। ਗੁਰੂ ਜੀ ਨੇ ਆਪ ਜੀ ਨੂੰ ਭਾਈ ਦਾ ਪਦ ਦਿੱਤਾ ਤੇ ਮਾਲਵੇ ਦਾ ਮੁਖੀਆ ਬਣਾ ਕੇ ਰਵਾਨਾ ਕੀਤਾ। ਗੁਰੂ ਜੀ ਦੇ ਬਚਨਾਂ ਅਨੁਸਾਰ ਆਪ ਆਪਣੇ ਪਿੰਡ ਫਫੜੇ ਆਏ ਤੇ ਇੱਕ ਪਲੰਘ ਤੇ ਬਿਰਾਜਮਾਨ ਹੋਏ। ਇਹ ਪਲੰਘ ਅੱਜ ਵੀ ਫਫੜੇ ਭਾਈਕੇ ਵਿਖੇ ਸ਼ੋਭਿਤ ਹੈ।
ਇੱਥੋਂ ਹੀ ਆਪ ਜੀ ਨੇ ਸਿੱਖੀ ਦਾ ਪ੍ਰਚਾਰ ਆਰੰਭ ਕੀਤਾ ਤੇ ਲੋਕਾਂ ਨੂੰ ਗੁਰੂ ਚਰਨਾਂ ਨਾਲ ਜੋੜਿਆ। ਆਪ ਜੀ ਦੇ ਪ੍ਰਭਾਵ ਸਦਕਾ ਲੋਕ ਕਬਰਾਂ ਪੂਜਣੀਆਂ ਛੱਡ ਕੇ ਗੁਰਸਿੱਖ ਹੋਏ। ਆਪ ਜੀ ਨੇ ਵਰਤਮਾਨ ਮਾਨਸਾ, ਫਰੀਦਕੋਟ ਤੇ ਨਾਭਾ 'ਚ ਸਿੱਖੀ ਦਾ ਪ੍ਰਚਾਰ ਕੀਤਾ। ਮੁਗਲ ਬਾਦਸ਼ਾਹ ਜਹਾਂਗੀਰ ਨੇ ਗੁਰੂ ਅਰਜਨ ਦੇਵ ਜੀ ਨੂੰ ਗ੍ਰਿਫਤਾਰ ਕਰਕੇ ਉਹਨਾਂ ਨੂੰ ਅਸਹਿ ਤੇ ਅਕਹਿ ਕਸ਼ਟ ਦੇ ਕੇ 30 ਮਈ 1606 ਨੂੰ ਸ਼ਹੀਦ ਕਰ ਦਿੱਤਾ। ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਤੋਂ ਬਾਅਦ ਗੁਰੂ ਹਰਗੋਬਿੰਦ ਸਾਹਿਬ ਜੀ ਗੁਰਗੱਦੀ ਤੇ ਬਿਰਾਜਮਾਨ ਹੋਏ। ਆਪ ਜੀ ਪਹਿਲਾਂ ਵਾਂਗ ਹੀ ਗੁਰੂ ਦਰਸ਼ਨਾਂ ਲਈ ਆਉਂਦੇ ਤੇ ਮਾਲਵੇ ਤੋਂ ਮਾਇਆ ਤੇ ਰਸਦ ਇਕੱਠੀ ਕਰਕੇ ਲਿਆਉਂਦੇ। ਆਪ ਜੀ ਇੱਕ ਚੰਗੇ ਵਿਦਵਾਨ ਤੇ ਕਵੀ ਰਸੀਆ ਹੋਣ ਦੇ ਕਰਕੇ ਇੱਕ ਚੰਗੇ ਕਵੀ ਵੀ ਸੀ। ਆਪ ਜੀ ਨੇ ਆਪਣੀਆਂ ਕਵਿਤਾਵਾਂ ਰਾਹੀਂ ਸਰਬ ਸਾਂਝਾ ਉਪਦੇਸ਼ ਦਿੱਤਾ। ਭਾਈ ਬਹਿਲੋ ਜੀ ਨੇ ਲਗਭਗ 90 ਸਾਲ ਦੀ ਉਮਰ ਭੋਗੀ। 30 ਸਾਲ 'ਚ ਆਪ ਗੁਰੂ ਸਰਨੀਏ ਬਣੇ ਤੇ ਬਾਕੀ ਦੇ 60 ਸਾਲ ਸੇਵਾ ਸਿਮਰਨ ਤੇ ਗੁਰਮਤਿ ਪ੍ਰਚਾਰ ਵਿੱਚ ਲੱਗੇ ਰਹੇ। ਆਪ ਜੀ ਨੇ ਬਹੁਤ ਸਾਰੇ ਲੋਕਾਂ ਨੂੰ ਗੁਰੂ ਚਰਨਾਂ ਨਾਲ ਜੋੜਿਆ। ਇਸ ਤਰ੍ਹਾਂ ਆਪ ਨਾਮ ਦੇ ਰਸੀਏ ਤੇ ਪੁਰਾਣ ਗੁਰਸਿੱਖ ਸੰਮਤ 1700 ਨੂੰ ਪ੍ਰਭੂ ਚਰਨਾਂ 'ਚ ਜਾ ਬਿਰਾਜੇ। ਆਪ ਜੀ ਦੀ ਸੰਤਾਨ ਇਹਨਾਂ ਪਿੰਡਾਂ ਵਿੱਚ ਵਸਦੀ ਹੈ: ਚੱਕ ਭਾਈ ਕਾ ਰਾਏਕੋਟ ਲੁਧਿਆਣਾ, ਫਫੜੇ ਭਾਈ ਕੇ ਮਾਨਸਾ, ਸੇਲਬਰਾਹ ਬਠਿੰਡਾ, ਭਾਈ ਦੇਸਾ ਜ਼ਿਲ੍ਹਾ ਮਾਨਸਾ, ਕੋਟ ਦੁੰਨਾ ਬਰਨਾਲਾ, ਭਾਈ ਭਗਤਾ ਬਠਿੰਡਾ, ਭਾਈ ਬੰਬੀਹਾ ਮੋਗਾ, ਗੁਲਾਬੋ ਕੀ ਮੰਡੀ ਬਠਿੰਡਾ, ਸੰਗਤਪੁਰ ਭਾਈ ਕਾ ਲੁਧਿਆਣਾ, ਬਣਵਾਲਾ ਫਰੀਦਕੋਟ, ਜਗਜੀਤ ਨਗਰ ਜ਼ਿਲ੍ਹਾ ਸਿਰਸਾ, ਝੋਟਿਆਂ ਵਾਲੀ ਫਿਰੋਜ਼ਪੁਰ, ਮਲਕੋ ਮਾਜਰਾ ਸਰਹੰਦ, ਦਿਆਲਪੁਰਾ ਭਾਈ ਕਾ ਬਠਿੰਡਾ, ਡਰੋਲੀ ਭਾਈ ਕੀ ਮੋਗਾ। ਜਿਨ੍ਹਾਂ ਪਿੰਡਾਂ ਦੇ ਨਾਮ ਦੇ ਅੱਗੇ ਜਾਂ ਪਿੱਛੇ ਭਾਈ ਕਾ ਲੱਗਦਾ ਹੈ, ਉਹਨਾਂ ਪਿੰਡਾਂ 'ਚ ਆਪ ਜੀ ਦੀ ਸੰਤਾਨ ਵਸਦੀ ਹੈ। ਆਪ ਜੀ ਦੀ ਯਾਦ 'ਚ ਹਰ ਸਾਲ ਪਿੰਡ ਫਫੜੇ ਭਾਈਕੇ ਜ਼ਿਲ੍ਹਾ ਮਾਨਸਾ ਵਿਖੇ ਸਾਲਾਨਾ ਜੋੜ ਮੇਲਾ ਮਨਾਇਆ ਜਾਂਦਾ ਹੈ।